ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸੈਂਡਵਿਚ। ਸੈਂਡਵਿਚ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਕੱਟਾਂਗੇ ਗੰਢੇ ਜੀ। ਗੰਢੇ ਕੱਟਣ ਤੋਂ ਬਾਅਦ ਆਪਾਂ ਕੱਟਾਂਗੇ ਜੀ, ਉਹ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਦਿਖਾਵਾਂਗੇ। ਬਰੀਕ ਬਰੀਕ ਆਪਾਂ ਗੰਢੇ ਕੱਟ ਰਹੇ ਹਾਂ ਜੀ। ਇਸ ਪ੍ਰਕਾਰ ਗੰਢੇ ਕੱਟਣ ਤੋਂ ਬਾਅਦ ਆਪਾਂ ਕੱਟਾਂਗੇ ਮਿਰਚਾਂ। ਹਰੀਆਂ ਮਿਰਚਾਂ ਨੂੰ ਵੀ ਬਰੀਕ ਬਰੀਕ ਆਪਾਂ ਕੱਟਾਂਗੇ ਜੀ। ਇਸ ਪ੍ਰਕਾਰ ਮਿਰਚਾਂ ਕੱਟਣ ਤੋਂ ਬਾਅਦ ਆਪਾਂ ਕੱਟਾਂਗੇ ਜੀ ਹੁਣ ਟਮਾਟਰ। ਟਮਾਟਰ ਕੱਟਣ ਤੋਂ ਬਾਅਦ ਜੀ ਆਪਾਂ ਛਿੱਲਾਂਗੇ ਹੁਣ ਆਲੂ। ਸਾਡੇ ਆਲੂ ਉਬਾਲਣੇ ਧਰੇ ਹੋਏ ਸੀਗੇ ਜੀ, ਇਸ ਕਰਕੇ ਹੁਣ ਆਪਾਂ ਛਿੱਲਦੇ ਪਏ ਹਾਂ ਆਲੂ। ਆਲੂਆਂ ਨੂੰ ਛਿੱਲਣ ਤੋਂ ਬਾਅਦ ਆਪਾਂ ਇਹਦਾ ਬਣਾਵਾਂਗੇ ਪੇਸਟ। ਪੇਸਟ ਬਣਾਉਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਆਪਾਂ ਪਾਉਂਦੇ ਪਏ ਹਾਂ ਟਮਾਟਰ, ਹਰੀ ਮਿਰਚ ਐਂਡ ਗੰਢਾ ਪਿਆਜ਼। ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਕਾਲੀ ਮਿਰਚ, ਫਿਰ ਪਾਵਾਂਗੇ ਥੋੜ੍ਹਾ ਜਿਹਾ ਨਮਕ। ਹੁਣ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਜੀ ਪੀਸੀ ਹੋਈ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਸਾਡਾ ਪੇਸਟ ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਸੌਸ।
ਇਹਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਣਾ ਜਿਹੜਾ ਪੇਸਟ ਹੈਗਾ ਉਹ ਬਿਲਕੁਲ ਰੈਡੀ ਹੈ ਜੀ। ਹੁਣ ਆਪਾਂ ਚਲਾਵਾਂਗੇ ਗੈਸ। ਰੱਖ ਲਿਆ ਆਪਾਂ ਤਵਾ, ਥੋੜ੍ਹਾ ਪਾਇਆ ਜੀ ਆਪਾਂ ਘਿਓ। ਘਿਓ ਤੇ ਹੁਣ ਆਪਾਂ ਕਰ ਲਵਾਂਗੇ ਬ੍ਰੈਡ। ਬ੍ਰੈਡਾਂ ਨੂੰ ਸੇਕ ਲਵਾਉਂਦੇ ਹੋਏ ਆਪਾਂ ਇਹਦੇ ਵਿੱਚ ਪਾਵਾਂਗੇ ਪੇਸਟ, ਥੋੜ੍ਹੀ ਸੌਸ ਲਾ ਕੇ। ਬਾਕੀ ਤੁਸੀਂ ਵੀਡੀਓ 'ਚ ਸਾਰਾ ਪ੍ਰੋਸੈਸ ਵੇਖ ਹੀ ਸਕਦੇ ਹੋ। ਪੇਸਟ ਲਾਉਣ ਤੋਂ ਬਾਅਦ ਹੁਣ ਆਪਾਂ ਕਰ ਲਿਆ ਰੈਡੀ ਇਹਨੂੰ। ਫਿਰ ਤੋਂ ਆਪਾਂ ਤਵੇ 'ਤੇ ਸੇਕ ਲਗਾਵਾਂਗੇ ਇਹਨੂੰ। ਸੇਕ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਸੈਂਡਵਿਚ ਦੇ ਆਕਾਰ ਵਿੱਚ ਢਾਲਾਂਗੇ ਇਹਨੂੰ, ਮਤਲਬ ਦੋ ਹਿੱਸੇ ਕਰਾਂਗੇ ਇਹਦੇ। ਲਓ ਜੀ, ਆਪਣਾ ਸੈਂਡਵਿਚ, ਦੋ ਸੈਂਡਵਿਚ ਬਣ ਕੇ ਤਿਆਰ ਹੋ ਗਏ ਜੀ। ਇਹ ਅਸੀਂ ਘਰੇਲੂ ਬ੍ਰੈਡ ਹੀ ਲਏ ਸੀਗੇ, ਜਿਹੜੇ ਆਮ ਹੀ ਦੁਕਾਨਾਂ 'ਤੇ ਮਿਲਦੇ ਆ। ਹੁਣ ਆਪਾਂ ਅਗਲੇ ਦੋ ਬ੍ਰੈਡ ਤਿਆਰ ਕਰਦੇ ਪਏ ਹਾਂ ਜੀ, ਘਿਓ ਲਗਾ ਕੇ। ਹੁਣ ਇਹਨਾਂ ਵਿੱਚ ਪਾਵਾਂਗੇ ਪੇਸਟ, ਸੌਸ ਲਗਾ ਕੇ। ਚਾਰ ਪੰਜ ਸੈਂਡਵਿਚ ਪਕਾਉਣ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਐਂਡ ਤੋਂ ਪੂਰਾ ਇਹਨਾਂ ਦਾ ਵਿਊ। ਪ੍ਰੋਸੈਸ ਤੁਸੀਂ ਵੀਡੀਓ ਵਿੱਚ ਵੇਖ ਹੀ ਸਕਦੇ ਹੋ।
ਬ੍ਰੈਡਾਂ ਲਈ ਅਸੀਂ ਸੌਸ, ਟਮਾਟਰ ਸੌਸ ਯੂਜ਼ ਕਰਦੇ ਪਏ ਹਾਂ, ਜਿਹਦੇ ਨਾਲ ਸੈਂਡਵਿਚ ਦਾ ਸਵਾਦ ਦੁੱਗਣਾ ਹੋ ਜਾਂਦਾ। ਹੁਣ ਆਪਣੇ ਸੈਂਡਵਿਚ ਬਣ ਕੇ ਰੈਡੀ ਆ ਜੀ। ਥੋੜ੍ਹੇ ਵੇਖਣ 'ਚ ਤਾਂ ਲੱਗਦੇ ਪਏ ਆ, ਪਰ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਸੀ, ਬਹੁਤ ਹੀ ਜ਼ਿਆਦਾ ਟੇਸਟੀ ਸੀ। ਸੋ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਸਪੋਰਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।